ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਜਾਬ 'ਚ ਹੜ੍ਹ ਆਏ ਹੋਏ ਆ, ਲੁਧਿਆਣੇ 'ਚ ਵੀ ਗੰਦੇ ਨਾਲੇ ਦਾ ਸਾਰਾ ਪਾਣੀ ਸ਼ਹਿਰ ਦੇ ਵਿੱਚ ਵੜ ਗਿਆ ਤੇ ਪੂਰਾ ਪੰਜਾਬ ਇਸ ਟਾਈਮ ਹੜ੍ਹਾਂ ਦੀ ਮਾਰ ਝੱਲ ਰਿਹਾ। ਪਰ ਬਹੁਤ ਲੋਕ ਨੇ ਵਿਚਾਰੇ ਜਿਹੜੇ ਲਵਾਰਸ ਹਜੇ ਵੀ ਨਰਕ ਕੱਟ ਰਹੇ ਆ, ਕੋਈ ਦੇਖ ਨਹੀਂ ਰਿਹਾ ਉਹਨਾਂ ਵੱਲ ਵੀ, ਉਹਨਾਂ ਨੂੰ ਵੀ ਵਿਚਾਰਿਆਂ ਨੂੰ ਕੋਈ ਨਹੀਂ ਪੁੱਛਦਾ। ਹੁਣ ਤਿੰਨ ਦਿਨਾਂ ਤੋਂ ਮੀਂਹ ਵਰਦਾ ਪਿਆ ਲੁਧਿਆਣੇ 'ਚ, ਅੱਜ ਮਾੜੀ ਜਿਹੀ ਧੁੱਪ ਨਿਕਲੀ ਆ, ਨਹੀਂ ਤਾਂ ਲਗਾਤਾਰ ਮੀਂਹ ਪੈ ਰਿਹਾ। ਤੇ ਇਹ ਬੰਦਾ ਮੀਂਹ ਦੇ ਵਿੱਚ ਹੀ ਇੱਥੇ ਪਿਆ ਆ। ਸਾਨੂੰ ਹੁਣ ਕਿਸੇ ਨੇ ਵੀਡੀਓ ਬਣਾ ਕੇ ਭੇਜੀ ਘੰਟਾ ਡੇਢ ਘੰਟਾ ਪਹਿਲਾਂ, ਤੇ ਅਸੀਂ ਇੱਥੇ ਪਹੁੰਚੇ ਤੇ ਇਹਦੇ ਕੀੜੇ ਪਏ ਹੋਏ ਆ। ਤੇ ਸਾਨੂੰ ਦੱਸਣ ਵਾਲੇ ਬੰਦੇ ਕੌਣ ਸੀ? ਉਹ ਬੰਦੇ ਜਿਹੜੇ ਡੈੱਡ ਬੋਡੀ ਚੱਕਣ ਆਏ ਸੀ, ਉਹਨਾਂ ਨੂੰ ਕਿਸੇ ਨੇ ਕਾਲ ਕੀਤੀ ਵੀ ਇੱਥੇ ਬੰਦਾ ਮਰਿਆ ਪਿਆ, ਲਾਸ਼ ਪਈ ਆ। ਤੇ ਉਹ ਜਦੋਂ ਚੱਕਣ ਆਏ, ਜਾ ਆ ਕੇ ਉਹਨਾਂ ਨੇ ਦੇਖਿਆ ਵੀ ਇਹਦਾ ਜਿਉਂਦਾ ਵਾ। ਉਹਨਾਂ ਨੂੰ ਕਿਸੇ ਨੇ ਕਾਲ ਕਰਤੀ ਹੋਣੀ ਵੀ ਮਰ ਗਿਆ, ਤੇ ਜਦੋਂ ਆ ਕੇ ਉਹਨਾਂ ਨੇ ਦੇਖਿਆ ਤੇ ਇਹ ਜਿਉਂਦਾ ਪਿਆ ਕਹਿੰਦੇ। ਤੇ ਫਿਰ ਵੀਰਾਂ ਨੇ ਸਾਨੂੰ ਫੋਨ ਕੀਤਾ ਤੇ ਹੁਣ ਅਸੀਂ ਇੱਥੇ ਪਹੁੰਚੇ ਆ, ਦੇਖਦੇ ਆ ਵੀਰ ਦੀ ਕੀ ਹਾਲਤ ਆ। ਤੁਸੀਂ ਵੀ ਦੇਖੋ, ਜਿਹੜੀ ਸਾਨੂੰ ਵੀਡੀਓ ਭੇਜੀ ਸੀ ਉਹ ਵੀ ਦੇਖੋ, ਲਿਆਇਓ ਬੈਠਣ ਨੂੰ। ਤੇ ਅੱਜ ਦਾ ਮਨੁੱਖ ਆ ਜਿਹੜਾ ਉਹ ਏਦਾਂ ਰੁਲ ਰਿਹਾ ਜੀ। ਅੱਜ ਦਾ ਮਨੁੱਖ ਆ ਜਿਹੜਾ ਉਹਦੀ ਕੋਈ ਕਦਰ ਨਹੀਂ ਬਾਈ, ਉਹਦੀ ਕੁੱਤੇ ਜਿੰਨੀ ਕਦਰ ਨਹੀਂ ਹੈਗੀ। ਜਿੰਨਾ ਟਾਈਮ ਜਿਉਂਦੇ ਤੁਰੇ ਫਿਰਦੇ ਆ ਠੀਕ ਆ, ਜਿੰਨਾ ਚਿਰ ਸਾਡੀ ਜੇਬ 'ਚ ਪੈਸਾ ਪ੍ਰਾਪਰਟੀਆਂ ਤਾਂ ਠੀਕ ਆ, ਤੇ ਜਦੋਂ ਹੀ ਅਸੀਂ ਇਦਾਂ ਦੇ ਹਾਲਾਤ 'ਚ ਆਉਂਦੇ ਆ। ਬਾਬੇ ਬਾਬੇ ਕੀ ਹਾਲ ਨੇ? ਪਾਣੀ ਦੇ ਪੀ। ਕੀ ਨਾਂ ਤੇਰਾ ਹੈ? ਕੀ ਨਾਮ ਆ ਬਾਈ? ਬਾਪੂ ਨਾਮ ਕੀ ਹੈ ਤੇਰਾ? ਹੈ ਆ ਬਾਂਹ ਵੀ ਤੇਰੀ ਟੁੱਟੀ ਪਈ ਹੈ ਸਾਰੀ। ਆਹ ਕਿਵੇਂ ਬੋਰੀਆਂ ਲੈ ਕੇ, ਪੱਲੀਆਂ ਲੈ ਕੇ ਵਿਚਾਰਾ ਪਿਆ ਜੀ। ਇਹ ਅੱਜ ਦੇ ਮਰੀ ਹੋਈ ਇਨਸਾਨੀਅਤ ਦੀਆਂ ਤਸਵੀਰਾਂ ਵਾ ਜੀ। ਆ ਬਾਂਹ ਦੇਖੋ ਕਿੱਡੀ ਵੱਡੀ ਹੋਈ ਪਈ ਆ, ਫੁੱਲ ਕੇ ਸੁੱਜ ਕੇ। ਬਿਠਾ ਫੜ ਕੇ ਬੱਬਲ ਪਾਓ ਹੱਥ ਫੜ ਕੇ ਇਹਨੂੰ ਮੋਢੇ, ਆ ਬਾਂਹ ਨਾਲ ਚੱਕ, ਟੁੱਟੀ ਹੋਈ ਹੈ ਬਾਂਹ, ਨਾਲ ਚੱਕ ਲੈ, ਹੌਲੀ ਕਿਤੇ ਕੇ ਚੱਕ। ਹਾਂ, ਆਹੀ ਸਾਈਡ ਤੇ ਪਿਆ ਜੀ, ਇੱਕੋ ਹੀ ਪਾਸੇ ਤੇ ਵਿਚਾਰਾ ਪਿਆ ਵਾ। ਆ ਦੇਖੋ ਕੀੜੇ ਜੀ, ਆ ਦੇਖੋ ਕੀੜੇ, ਆਹ ਕੀੜੇ, ਇਹ ਆਦਮਖੋਰ ਕੀੜੇ ਆ ਜੀ ਜਿਹੜੇ ਇਹਨੂੰ ਖਾਈ ਜਾਂਦੇ ਆ ਨੋਚ ਨੋਚ ਕੇ। ਤੇ ਇਹ ਕੀੜੇ ਨੂੰ ਸਾਰਾ ਖਾ ਜਾਣ ਚਾਹੇ ਕੋਈ ਫਰਕ ਨਹੀਂ ਪੈਣਾ। ਉਹੀ ਗੱਲ ਆ ਵੀ ਜਿਉਂਦੇ ਨੂੰ ਕੋਈ ਨਹੀਂ ਚੱਕਣ ਵਾਲਾ, ਮਰੇ ਨੂੰ ਚੱਕਣ ਵਾਸਤੇ ਤਾਂ ਗੱਡੀ ਆਈ ਸੀ ਕਹਿੰਦੇ, ਤੇ ਪਰ ਜਿਉਂਦਾ ਨਿਕਲਿਆ। ਫਿਰ ਉਹ ਮੁੜ ਗਏ ਵਿਚਾਰੇ, ਉਹਨਾਂ ਨੂੰ ਨਿਰਾਸ਼ਾ ਹੱਥ ਲੱਗੀ ਤੇ ਉਹ ਕਹਿੰਦੇ ਯਾਰ ਇਹ ਤਾਂ ਜਿਉਂਦਾ ਵਾ ਹਜੇ, ਇਹਨੂੰ ਚੱਕ ਨਹੀਂ ਸਕਦੇ ਆਪਾਂ। ਦੇਖੋ ਕੀੜੇ ਕਿਵੇਂ, ਆ ਦੇਖੋ, ਆ ਦੇਖੋ ਕੀੜੇ ਕੀੜੇ ਤੁਰੇ ਫਿਰਦੇ ਥੱਲੇ, ਆ ਦੇਖੋ।
ਮੀਂਹ ਦੇ ਵਿੱਚ ਜੀ। ਹਾਂਜੀ ਹਾਂਜੀ ਇਹ ਪਤਾ ਕੀ ਗੱਲ ਹੈ ਬਾਈ ਵੀਰ ਜੀ, ਇੱਥੇ ਨਾ ਜੀ ਜਿੱਦਾਂ ਹੁਣ ਬਾਹਰੋਂ ਭੱਜੇ ਭੁੱਜੇ ਆ ਗਏ, ਇਹ ਵਿਚਾਰੇ ਐਂ ਪਏ ਰਹਿੰਦੇ ਇੱਥੇ ਜੀ।
ਬਾਪੂ ਕੀ ਨਾਮ ਆ ਤੇਰਾ?
ਇਹ ਸਿਵਲ ਵਾਲੇ ਵੀ ਛੱਡ ਜਾਂਦੇ ਜੀ,
ਇਹਦੇ ਦੇਖੀ, ਤੇਰਾ ਨਾਮ ਕੀ ਆ? ਕੌਣ ਛੱਡ ਕੇ ਜਾਂਦੇ ਜੀ?
ਸਿਵਲ ਹਸਪਤਾਲ ਵਾਲੇ ਜੀ, ਲੁਧਿਆਣੇ ਵਾਲੇ,
ਅੱਛਾ, ਉਹ ਆਪ ਲਾ ਜਾਂਦੇ ਇੱਥੇ।
ਉਹ ਆਪ ਲਾ ਜਾਂਦੇ ਜੀ ਇੱਥੇ।
ਹਾਂ
ਫੋਟੋ ਦਾ ਫੋਟੋ ਵੀਡੀਓ ਬਣਾਇਆ ਕਰੋ, ਵੀਡੀਓ ਵੀਡੀਓ ਬਣਾਇਆ ਕਰੋ।
ਹਾਂ। ਵੀਰਚੰਦ ਬਾਈ ਸਤਿ ਸ੍ਰੀ ਅਕਾਲ।
ਤੇ ਮੇਰੇ ਚਾਚਾ ਜੀ ਦੀ ਦੁਕਾਨ ਆ ਤੇ ਮੈਂ
ਇਹ ਸਾਡੇ ਟੀਮ ਦੇ ਮੈਂਬਰ ਆ ਜੀ ਵੀਰਚੰਦ ਜੀ, ਤੇ ਇਹਨਾਂ ਨੇ ਵੀ ਪਰਸੋਂ ਇੱਕ ਬੰਦਾ ਸੀ ਪਹਿਲਾਂ ਇੱਥੋਂ ਲੈ ਕੇ ਗਏ, ਬਲਵੀਰ ਬਾਬਾ ਸਾਡੇ ਕੋਲੇ ਆ ਉਹ ਮੰਦਿਰ ਦੇ ਬਾਹਰੋਂ।
ਮੈਂ ਹੀ ਪਤਾ ਕਰ ਲਿਆ ਇਸ ਬੰਦੇ ਦਾ ਜੀ।
ਉਹ ਅੱਜ ਹੁਣ ਇਸ ਬੰਦੇ ਬਾਰੇ ਸਾਨੂੰ ਕਾਲ ਆਈ ਆ। ਬਾਬਾ ਨਾਮ ਕੀ ਹੈ ਤੇਰਾ? ਨਾਮ ਹੈ ਕੀ? ਨਾਮ ਕੀ ਹੈ ਤੇਰਾ?
नाम किया भैया बस।
ਹੈ ਤੁਹਾਡਾ ਨਾਮ ਕੀ ਆ?
हाँ।
ਕੀ ਨਾਮ ਆ? ਨਾਮ ਕੀ ਹੈ ਤੁਹਾਡਾ?
हाँ भैया, नाम किया भैया।
ਇਹ ਪਾਣੀ ਪੀ ਲੈ ਹੋਰ।
ਪਤਾ ਕੀ ਗੱਲ ਹੈ ਵੀਰ ਜੀ, ਇੱਥੇ ਨਾ ਜਿੱਦਾਂ ਹੁਣ ਕੋਈ ਵੀ ਆਉਂਦਾ ਵਾ ਇੱਥੇ ਛੱਡ ਜਾਂਦੇ ਜੀ।
ਨਹੀਂ, ਵੀਡੀਓ ਬਣਾਇਆ ਕਰੋ ਨਾ, ਵੀਡੀਓ ਬਣਾ ਕੇ ਰੱਖਿਆ।
ਪਤਾ ਕੀ ਗੱਲ ਹੈ ਜੀ, ਦੇਖੋ ਮੇਰੀ ਤਾਂ ਇੱਥੇ ਦੁਕਾਨ ਆ ਚਾਚਾ ਜੀ, ਮੈਂ ਤਾਂ ਜੀ ਹੁਣ ਆਇਆ ਸੀਗਾ, ਮੈਂ ਦੇਖ ਲਿਆ ਬਾਈ ਜੀ ਉਹਨਾਂ ਨੂੰ ਦੇਖ ਲਿਆ, ਆਪਾਂ ਰੁਕ ਗਏ।
ਅੱਛਾ ਜੀ, ਉਹਨੂੰ ਕਹਿੰਦੇ ਮਾੜੀ ਜੀ
ਮੈਂ ਤਾਂ ਉੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਚੱਲਾ ਜੀ ਮੋਟਰ ਟਾਊਨ ਮੱਥਾ ਟੇਕਣ।
ਇੱਥੇ ਆ ਬਾਈ। ਇਹ ਫੋਟੋ ਦਾ ਖੰਭੇ ਉੱਥੇ ਦਿਖਾਈ ਦਿੰਦੇ ਫੋਟੋ ਦਾ ਇਹ।
ਇਧਰ ਪਿਛਾ।
ਭਾਈ ਸਤਿ ਸ਼੍ਰੀ ਅਕਾਲ ਜੀ।
ਬੜੀ ਸਤਿ ਸ਼੍ਰੀ ਅਕਾਲ ਵੀਰਚੰਦ ਬਾਈ ਜੀ। ਅ ਪਛਾ ਵੀਰਚੰਦ ਜੀ, ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਇਨਸਾਨ ਮਰ ਰਿਹਾ ਤੇ ਇੱਥੇ ਡੈੱਡ ਬੋਡੀ ਚੱਕਣ ਵਾਸਤੇ ਆਏ, ਜਿਉਂਦਾ ਦੇਖ ਕੇ ਮੁੜ ਗਏ ਜੀ। ਦੇਖੋ ਪੈਰ ਉਹਦੇ ਕਿਵੇਂ ਗਿੱਲੇ ਹੋ ਹੋ ਕੇ ਪਾਣੀ ਨਾਲ ਨਾ ਜੀ, ਲੱਤਾਂ ਦੇਖੋ ਗਲੀਆਂ ਪਈਆਂ, ਦੇਖੋ ਕੀੜੇ ਕਿੰਨੇ ਲੱਤਾਂ ਚੋਂ।
ਹਾਂ
ਆ ਦੇਖੋ ਜੀ, ਕੀੜੇ ਆਹ ਲੱਤਾਂ ਦੇ ਵਿੱਚੋਂ ਨਿਕਲਦੇ ਉੱਪਰੋਂ, ਪਤਾ ਨਹੀਂ ਉੱਪਰ ਕਿੰਨੇ ਕੀੜੇ ਹੋਣਗੇ। ਆ ਕੀੜੇ ਕਿਵੇਂ ਝੜੀ ਜਾਂਦੇ ਆ। ਲੱਤਾਂ ਦੇਖੋ ਗਿੱਲੀਆਂ ਹੋ ਕੇ ਨਾ ਜੀ, ਆ ਪੈਰ ਸਾਰੇ ਗਲੇ ਪਏ ਆ। ਜ਼ਿਆਦਾ ਟਾਈਮ ਪਾਣੀ ਦੇ ਵਿੱਚ ਪੈਣ ਨਾਲ ਜਿਵੇਂ ਹੱਥ ਪੈਰ ਹੋ ਜਾਂਦੇ ਸਾਡੇ, ਉਵੇਂ ਹੋਏ ਪਏ ਆ। ਹਾਂਜੀ, ਚੱਕੋ, ਚੱਕ ਕੇ ਇਹਦੇ ਉੱਤੇ ਰੱਖ ਦਿਓ।
जय जय सिया राम, जय सिया राम,
ਜੈ ਸਿਆ ਰਾਮ, ਜੈ ਸਿਆ। ਇਹ ਵੀ ਸਿਵਲ ਹਸਪਤਾਲ ਪੁਤੂਲ ਚੋਂ ਹੀ ਆਇਆ ਹੋਇਆ ਜੀ, ਡਾਈਪਰ ਲੱਗਿਆ ਹੋਇਆ ਇਹਦੇ, ਪੱਟੀਆਂ ਕੀਤੀਆਂ ਹੋਈਆਂ ਮੈਂ ਇਹਦੇ। ਇਹਨੂੰ ਵੀ ਹਸਪਤਾਲ ਵਾਲੇ ਛੱਡ ਛੁੱਟ ਕੇ ਗਏ ਲੱਗਦੇ ਆ ਜੀ ਇੱਥੇ। ਪਰ ਹੁਣ ਕੀ ਕਹੀਏ ਕਿਸੇ ਨੂੰ।
जय सिया राम।
ਜੇਬ 'ਚ ਦਸ ਰੁਪਈਏ ਨਿਕਲੇ ਇਧਰੋਂ।
ਸਿਵਲ ਵਾਲੇ ਛੱਡ ਕੇ ਗਏ ਬਾਬਾ ਜੀ।
ਬਾਬਾ, ਕਿੱਥੋਂ ਆਏ ਆ ਤੁਸੀਂ?
हाँ, मैं यहीं आए थे।
ਕਿੱਥੋਂ ਆਏ ਹੋ? ਕੀ ਨਾਮ ਆ ਤੁਹਾਡਾ?
श्यामू श्यामू।
ਹੈ ਸ਼ਾਮੂ?
ਸ਼ਾਮ।
हाँ जी,
ਸ਼ਾਮੂ, ਕੀ ਕੰਮ ਕਰਦਾ?
अपना है
क्या काम करते हो?
दुकान है,
किस चीज की दुकान है?
सीधे दुकान है, सी दरवाजा है, उसे दुकान है,
हैं? किस चीज की दुकान है?
जनरल स्टोर की।
General store.
General store है। बच्चे हैं तुम्हारे?
हाँ, एक बच्ची है
क्या नाम है उसका?
का
और कहाँ रहते हैं वो?
यहीं है।
यही कहाँ, कौन से मोहल्ले में
अब झांसी में, अब यहीं मोहल्ले में इसी दरवाजा गेट है वहीं है।
है? तुम्हारा जिला कौन सा है? जिला
जालान
है
ਯਾਰਾਂ।
जालान जिला,
जयराम?
जालान जालान।
ਜਗਰਾਉਂ ਜਗਰਾਉਂ।
नहीं नहीं, जालौन।
हाँ जी,
और गांव का नाम क्या है?
कारपी।
टारपीस।
हाँ,
ये यूपी में पड़ता है, बिहार में कहाँ पड़ता है?
अब यही पड़ता, यही क्या बिहार का है, बस यही पड़ता।
कहाँ? बिहार में। ਅੱਛਾ, ਕਿਉਂ ਨਹੀਂ ਪਵਾਇਓ ਹੱਥ?
ਆ ਜੀ।
ਦੇਖੋ ਇਹ ਵੀਰ ਇੱਧਰ ਇੱਧਰ ਹੈਗੀ ਜਗ੍ਹਾ। ਬਾਪੂ ਵਿਚਾਰਾ ਕੀੜਿਆਂ ਤੋਂ ਖਾਧਾ ਜਾ ਰਿਹਾ, ਤਾਂ ਵੀ ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ ਕਹਿੰਦਾ। ਪਰ ਅੱਜ ਦਾ ਮਨੁੱਖ ਇੰਨਾ ਸੈਲਫਿਸ਼ ਹੋਈ ਜਾਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਭਾਈ। ਪਤਾ ਨਹੀਂ ਸਾਡੇ ਕਿਹੜੇ ਚੰਗੇ ਕਰਮ ਕੀਤੇ ਸੀ ਜਿਹੜੀ ਵਾਹਿਗੁਰੂ ਜੀ ਨੇ ਸਾਡੀ ਇਹ ਡਿਊਟੀ ਲਾਈ ਆ। ਕਰਨ ਕਰਾਉਣ ਜੋਗੇ ਤਾਂ ਅਸੀਂ ਵੀ ਕੁਛ ਨਹੀਂ, ਸਾਡੀ ਵੀ ਇੰਨੀ ਔਕਾਤ ਨਹੀਂ ਸੀ ਵੀ ਅਸੀਂ ਬਾਪੂ ਨੂੰ ਆਪਣੇ ਨਾਲ ਲੈ ਕੇ ਜਾਂਦੇ ਘਰੇ ਇਹਨੂੰ ਤੇ ਇਹਦਾ ਇਲਾਜ ਕਰਾਉਂਦੇ। ਉਹਦਾ ਘਰ ਬਣਾ ਕੇ ਦਿੱਤਾ ਹੋਇਆ ਤੇ ਉਹੀ ਦਵਾਈ ਦਾਰੂ, ਲੀੜਾ ਕੱਪੜਾ, ਸਿਰ ਤੇ ਛੱਤ ਉਹਦੀ ਉਹ ਦਿੱਤੀ ਹੋਈ ਆ। ਤੇ ਉੱਥੇ ਹੁਣ ਅਸੀਂ ਬਾਪੂ ਨੂੰ ਲੈ ਕੇ ਚੱਲੇ ਆ।
ਤੇ ਇਹਦੀ ਜਾਣ ਪਛਾਣ ਵੀ ਤੁਹਾਡੇ ਨਾਲ ਕਰਾਵਾਂਗੇ ਥੋੜਾ। ਜਦੋਂ ਹੋਸ਼ ਚ ਆ ਗਿਆ, ਸੈੱਟ ਹੋ ਗਿਆ ਜਦੋਂ। ਕੰਨ 'ਚ ਵੀ ਦੇਖੋ ਸਾਰੇ ਮਿੱਟੀ ਭਰੀ ਪਈ ਆ, ਰੇਤਾ ਭਰਿਆ ਪਿਆ ਕੰਨ 'ਚ ਬਾਪੂ ਦੇ, ਤੇ ਐਂ ਹੀ ਪਾਣੀ ਵਗਿਆ ਇਹਦੇ। ਤੇ ਇਹ ਜਿਹੜਾ ਤਿੰਨ ਦਿਨਾਂ ਦਾ ਮੀਂਹ ਆ, ਦੇਖੋ ਪੈਰ ਕਿਵੇਂ ਗਲ ਗਏ ਮੀਂਹ ਦੇ ਕਰਕੇ ਥੱਲਿਓਂ। ਤੇ ਐਂ ਹੀ ਬਾਪੂ ਪਿਆ ਆਪਣੀ ਮੌਤ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਪ੍ਰਸ਼ਾਸਨ ਨੂੰ ਲੱਗਿਆ ਵੀ ਇਹ ਮਰ ਗਿਆ ਤੇ ਉਹ ਆ ਕੇ ਲੈਣ ਇਹਨੂੰ ਗੱਡੀ ਲੈ ਕੇ। ਤੇ ਜਦੋਂ ਉਹਨਾਂ ਨੇ ਦੇਖਿਆ ਜਿਉਂਦਾ ਵਾ, ਉਹ ਮੁੜ ਗਏ। ਤੇ ਧੰਨਵਾਦ ਉਹਨਾਂ ਦੇ ਵਿੱਚੋਂ ਇੱਕ ਵੀਰ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤੇ ਦੱਸਿਆ ਕਿ ਕਿਵੇਂ ਪਤਾ ਲੱਗਿਆ ਆਪਾਂ ਨੂੰ। ਉਹ ਆਏ ਸੀਗੇ, ਉਹਨਾਂ ਨੂੰ ਕਿਸੇ ਨੇ ਕਾਲ ਕੀਤੀ ਸੀਗੀ ਵੀ ਬੰਦਾ ਮਰਿਆ ਪਿਆ। ਉਹ ਸਰ
ਉਹ ਏਕ ਜ਼ਰੀਆ ਫਾਊਂਡੇਸ਼ਨ ਦੇ ਨੇ ਜੀ ਉਹ ਜਿਹੜੇ ਵੀਰ ਦੀ ਗੱਲ ਕਰ ਰਹੇ ਹੋ।
ਨਹੀਂ, ਮਰਿਆ ਨਹੀਂ ਪਿਆ ਜੀ। ਨਹੀਂ ਨਹੀਂ, ਉਹ ਮਰਿਆ ਨਹੀਂ ਪਿਆ ਤੇ ਆਇਆ ਸੀ ਬੰਦਾ ਪਿਆ ਉੱਥੇ, ਅਸੀਂ ਵੀ ਇਸੇ ਪਤਾ ਕਰਨ ਆਏ ਸੀ ਇੱਥੇ।
ਅਨਮੋਲ ਕਵਾਤਰਾ ਵੀਰ ਨੇ ਆਪਣੇ ਜੀ, ਉਹਨਾਂ ਨਾਲ ਹੀ ਕਰਦੇ ਨੇ ਜੀ ਉਹ।
ਹਾਂ। ਨਹੀਂ ਨਹੀਂ ਜੀ, ਉਹ ਹੋਰ ਮੁੰਡੇ ਸੀ।
ਅੱਛਾ ਜੀ।
ਉਹ ਡੈੱਡ ਬੋਡੀ ਸਮਝ ਕੇ ਲੈਣ ਆਏ ਸੀ ਉਹ।
ਇਹ ਵੀਡੀਓ ਆਈ ਸੀ, ਅਸੀਂ ਪਤਾ ਕਰਨ ਆਏ ਸੀ ਇੱਥੇ।
ਕਿਸੇ ਨੇ ਉਹਨਾਂ ਨੂੰ ਦੱਸਿਆ ਵੀ ਮਰ ਗਿਆ ਬੰਦਾ, ਹਨਾ? ਸਰਕਾਰੀ ਹਸਪੀਟਲ ਤੋਂ ਆਏ ਸੀ ਉਹ। ਹਾਂ, ਤੇ ਜਦੋਂ ਉਹਨਾਂ ਨੇ ਦੇਖਿਆ ਵੀ ਬੰਦਾ ਜਿਉਂਦਾ ਵਾ, ਫਿਰ ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਹਾਂ, ਕਰਾ ਦਿਓ। ਉਹ ਤਾਂ ਬੰਦੇ ਨੇ ਚੰਗਾ ਕੰਮ ਕੀਤਾ ਵਿਚਾਰੇ ਨੇ ਘੱਟੋ ਘੱਟ।
ਸਾਡੇ ਕੋਲ ਤੋਂ ਵੀਡੀਓ ਤੁਹਾਡੀ ਆਈ ਸੀ, ਅਸੀਂ ਆਏ ਪਤਾ ਕਰਨ ਇੱਥੇ ਤਾਂ ਹੀ ਸੀ।
ਹੂੰ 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 ਆ ਪਹਿਲਾਂ ਭੇਜੀ ਸੀ ਵੀ ਵੈਰੀਫਾਈ ਕਰਨ ਨੂੰ।
ਹਾਂਜੀ ਹਾਂ, ਵੈਰੀਫਾਈ ਕਰ ਜੀ, ਅਸੀਂ ਤਾਂ ਹੀ ਆਏ ਸੀ।
ਹੂੰ
ਲੇਕਿਨ ਇਹ ਤੋਂ ਪਹਿਲਾਂ ਮੰਦਰ 'ਚ ਫੋਨ ਕੀਤਾ, ਉਹਨਾਂ ਨੂੰ ਰਾਹ ਭਲਾ ਫੜਾਇਆ ਨਹੀਂ।
ਹੂੰ
ਫਿਰ ਮੈਂ ਚਲਾ ਆਪ ਜਾ ਕੇ ਆਉਣਾ।
ਚਲੋ ਕਰਿਓ ਜੀ।
ਤੇ ਮੀਂਹ ਪੁੱਤਰ ਗਿਆ ਕਿੰਨੇ ਖਰਾਬ ਹੋ ਗਈ।
ਹੈਲੋ ਮੰਤਰੀ ਸਾਹਿਬ, ਬਹਿ ਜਾਓ ਕੋਲੇ ਆ ਡੱਬੇ ਤੇ ਬਹਿ ਚਾਹੇ ਨਾ। ਸਾਡੇ ਨਾਲ
ਇੱਕ ਬੰਦਾ ਇੱਧਰ ਹੀ ਬੈਠਾ ਹੁੰਦਾ, ਇੱਧਰ ਹੀ ਬੈਠਣਾ ਪੈਣਾ ਇੱਕ ਬੰਦੇ ਨੂੰ।
ਸਾਡਾ ਭਰਾ ਆਇਆ ਧਰਮਪ੍ਰੀਤ ਸਿੰਘ, ਜਿਹਨੂੰ ਸਾਰੇ ਮੁੱਖ ਮੰਤਰੀ ਵੀ ਕਹਿੰਦੇ ਆ। ਤੇ ਹੁਣ ਇਹ ਵੀਰ ਠੀਕ ਆ, ਆ ਲਾ ਦੇ ਪੁੱਤ ਥੱਲੇ ਨੂੰ, ਤੇ ਸੇਵਾ ਵੀ ਕਰਾਉਂਦਾ ਵੀਰ ਸਾਡੇ ਨਾਲ। ਤੇ ਬਸ ਅਰਦਾਸ ਕਰਿਓ ਇਸ ਬਜ਼ੁਰਗ ਵਾਸਤੇ ਤੇ ਇੱਕ ਵੀਡੀਓ ਨੂੰ ਸ਼ੇਅਰ ਕਰਿਓ ਵੀ ਇਹਦਾ ਘਰ-ਬਾਰ ਲੱਭ ਜੇ, ਇਹਦੇ ਬਾਰੇ ਸਾਨੂੰ ਕੁਝ ਪਤਾ ਲੱਗ ਜਾਵੇ, ਕੋਈ ਜਾਣਕਾਰੀ ਮਿਲ ਜਾਵੇ। ਪਰ ਇਹ ਹਾਲਾਤ ਜਿਹੜੇ ਦਿਨੋਂ ਦਿਨ ਬਣਦੇ ਜਾ ਰਹੇ ਨੇ, ਇਹ ਬੜੇ ਦੁਖਦਾਈ ਆ ਵੀ ਇੱਥੇ ਇਦਾਂ ਗੰਦੇ ਪਾਣੀ ਦੀ ਮੰਨ ਲਓ ਭਰਮਾਰ ਆ ਤੇ ਉਹਦੇ ਵਿੱਚ ਇੱਕ ਇਨਸਾਨ ਪਿਆ ਮਰ ਰਿਹਾ ਗੰਦੇ ਥਾਂ ਦੇ ਉੱਪਰ। ਕੋਲੇ ਪੰਜ ਨੰਬਰ ਡਿਵੀਜ਼ਨ ਥਾਣਾ ਵਾ, ਇੱਕ ਪਾਸੇ ਮੰਦਿਰ ਆ, ਸਾਹਮਣੇ ਵੱਡਾ ਚੌਂਕ ਆ ਮੇਨ ਦੁਰਗਾ ਮਾਤਾ ਮੰਦਿਰ, ਪੁਲਿਸ ਚੌਂਕੀ ਆ ਸਾਹਮਣੇ।
ਪੁਲਿਸ ਚੌਕੀ ਸਾਹਮਣੇ, ਸਾਹਮਣੇ ਪੁਲਿਸ ਚੌਕੀ ਹੈ ਜੀ।
ਮਤਲਬ ਇੱਥੇ ਲੱਖਾਂ ਦੇ ਲੱਖਾਂ ਰੁਪਈਆਂ ਦੇ ਫੁੱਲ ਹਰ ਰੋਜ਼ ਭਗਵਾਨ ਨੂੰ ਚੜਾਏ ਜਾਂਦੇ ਖਰੀਦ ਕੇ, ਪਰ ਉੱਥੇ ਇੱਕ ਭਗਵਾਨ ਦੀ ਬਣਾਈ ਹੋਈ ਮੂਰਤ ਪਾਣੀ ਨੂੰ ਤਰਸ ਰਹੀ ਆ। ਗੱਡੀਆਂ ਟੂ ਟੂ ਕਰਦੀਆਂ ਜਾਂਦੀਆਂ, ਐਂਬੂਲੈਂਸਾਂ ਤੁਰੀਆਂ ਫਿਰਦੀਆਂ, ਸਰਕਾਰੀ ਗੱਡੀਆਂ, ਅਫਸਰ, ਪਰ ਇਸ ਬੰਦੇ ਦੀ ਆਵਾਜ਼, ਇਸ ਬੰਦੇ ਦੀ ਸਿਸਕੀ, ਇਸ ਬੰਦੇ ਬੰਦੇ ਦੀ ਤੜਫਣਾ ਕਿਸੇ ਨੂੰ ਨਹੀਂ ਦਿਖਦੀ। ਅਸੀਂ ਬਹੁਤ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਮੰਨਦੇ ਹਾਂ ਵੀ ਸੱਚਾ ਪਾਤਸ਼ਾਹ ਤੁਸੀਂ ਸਾਡੀ ਕਲਯੁਗੀਆਂ ਦੀ, ਪਾਪੀਆਂ ਦੀ ਇਹ ਡਿਊਟੀ ਲਾਈ ਆ, ਜਿਹੜਾ ਅਸੀਂ ਇਹ ਸਭ ਕੁਝ ਕਰ ਪਾ ਰਹੇ ਹਾਂ। ਨਹੀਂ ਸਾਡੀ ਕੀ ਹੈਸੀਅਤ ਸੀ ਵੀ ਕਿਸੇ ਇੱਕ ਬੰਦੇ ਨੂੰ ਵੀ ਅਸੀਂ ਪ੍ਰਸ਼ਾਦਾ ਵੀ ਛਕਾ ਸਕਦੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ ਬਾਈ ਤੁਹਾਡਾ ਵੀ ਸਾਰਿਆਂ ਦਾ ਜਿਹੜੇ ਤੁਸੀਂ ਰੁਕੇ। ਵੀਰ ਚੰਦ ਜੀ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਠੀਕ ਠਾਕ ਹੋ ਬਾਈ? ਠੀਕ ਹੈ ਭਾਈ, ਚਾਹੀਦੇ ਗੁਰੂ ਸਾਹਿਬ ਦੀ। ਉਹ ਤਾਂ ਬੰਦ ਹੀ ਹੋ ਗਿਆ। ਇੱਕ ਮਿੰਟ।